ਜੀ ਸਤਿ ਸ੍ਰੀ ਅਕਾਲ ਜੀ, ਅੱਜ ਆਪਾਂ ਖੜੇ ਹਾਂ ਜੀ ਪਿੰਡ ਛਾਜਲੀ, ਜ਼ਿਲ੍ਹਾ ਸੰਗਰੂਰ। ਤੁਸੀਂ ਸਾਹਮਣੇ ਦੇਖ ਸਕਦੇ ਹੋ ਗੁਰਤੇਜ ਕਲਾਥ ਹਾਊਸ ਐਂਡ ਸੋਨੀ ਹੋਲਸੇਲ। ਇੱਥੇ ਤੁਹਾਨੂੰ ਵਧੀਆ ਤੋਂ ਵਧੀਆ ਤੇ ਸਸਤੇ ਤੋਂ ਸਸਤਾ ਹੋਲਸੇਲ 'ਚ ਕੱਪੜਾ ਮਿਲਦਾ। ਬਾਕੀ ਕੀ ਕੱਪੜਾ ਬਾਈਆਂ ਕੋਲੇ, ਉਹ ਤੁਹਾਨੂੰ ਆਪਾਂ ਅੰਦਰ ਆ ਕੇ ਦਿਖਾਵਾਂਗੇ। ਆਜੋ ਜੀ ਅੰਦਰ ਹੁਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋਨੀ ਕਲੈਕਸ਼ਨ ਛਾਜਲੀ, ਗੁਰਤੇਜ ਦੀ ਹੱਟੀ ਜੀ। ਸਾਡੇ ਲਈ ਵੈਰਾਈਟੀ
ਇਹ ਬਾਈ ਕੀ ਰੇਟ 'ਚ ਨੇ ਆਪਣੇ ਕੋਲ ਇਹ ਕੱਪੜਾ ਜੀ?
ਇਹ ਆਈਟਮ ਇੱਕ ਸੌ ਨੱਬੇ ਰੁਪਏ ਤੋਂ ਸ਼ੁਰੂ ਹੋ ਰਹੀ ਹੈ ਜੀ।
ਅੱਛਾ ਜੀ।
ਹਾਂਜੀ।
ਬਾਈ ਯਾਰ ਮਜ਼ਾਕ ਕਰ ਲਿਆ ਲੱਗਦਾ, ਇੱਕ ਸੌ ਨੱਬੇ ਵਾਲਾ ਤਾਂ ਹੀ ਲੱਗਦਾ ਮੈਨੂੰ, ਇਹ ਮਹਿੰਗਾ ਲੱਗਦਾ ਮੈਨੂੰ ਇਹ।
ਨਹੀਂ ਨਹੀਂ ਜੀ, ਇੱਕ ਸੌ ਨੱਬੇ ਰੁਪਏ ਤੋਂ ਸਟਾਰਟਿੰਗ ਹੈ ਜੀ।
ਆਹ ਸੁਣ ਲਓ ਜੀ, ਇੱਕ ਸੌ ਨੱਬੇ ਤੋਂ ਸਟਾਰਟਿੰਗ ਆ ਜੀ ਆਹ, ਜਿਹੜਾ ਤੁਹਾਨੂੰ ਆਮ ਬਾਜ਼ਾਰ ਦੇ ਵਿੱਚ ਘੱਟੋ ਘੱਟ ਮੈਂ ਜ਼ਿਆਦਾ ਨਹੀਂ, ਹਾਂ ਢਾਈ ਨਹੀਂ ਇਹਦੋਂ ਵੱਧ ਵੀ ਲਾ ਜਾਂਦੇ ਨੇ।
ਢਾਈ ਤਿੰਨ ਸੌ ਰੁਪਏ ਦਾ ਸੂਟ ਮਿਲੂਗਾ ਜੀ ਇਹ। ਹਾਂਜੀ ਹਾਂਜੀ।
ਬਾਈ ਦਾ ਹੋਲਸੇਲ ਦਾ ਕੰਮ ਆ ਜੀ, ਸਾਰਿਆਂ ਵਾਸਤੇ ਆ, ਚਾਹੇ ਦੁਕਾਨਦਾਰ ਆਓ।
ਡਿਜ਼ਾਈਨਿੰਗ ਇਹ 'ਚ ਜਿੰਨੀ ਮਰਜ਼ੀ ਲਓ ਜੀ, ਜਿੰਨੇ ਮਰਜ਼ੀ ਸੈੱਟ ਲਓ।
ਆਹ ਦੇਖੋ ਸਟਾਕ ਫੁੱਲ ਆ ਜੀ, ਕੋਈ ਇੱਕ ਨਹੀਂ ਹੈਗਾ।
ਹਾਂਜੀ, ਸਟਾਕ ਵਾਧੂ ਹੈ ਜੀ।
ਹਰ ਕੱਪੜੇ ਦੇ ਉੱਪਰ ਰੇਟ ਲੱਗਿਆ ਹੋਇਆ ਜੀ। ਆਪਦੀ ਫੋਟੋ ਖਿੱਚ ਕੇ ਆਓ ਤੇ ਸੂਟ ਲੈ ਕੇ ਜਾਓ। ਰੇਟ ਲੱਗਿਆ ਹੋਇਆ ਉੱਪਰ ਦੋ ਸੌ ਤੋਂ ਡੇਢ ਸੌ ਤੋਂ ਸਟਾਰਟ ਆ, ਦੋ ਸੌ ਸਟਾਰਟ ਆ ਜੀ ਆਪਣਾ, ਇੱਕ ਸੌ ਨੱਬੇ ਤੋਂ ਸਟਾਰਟ ਆ ਜੀ ਕੱਪੜਾ ਆਪਣਾ।
ਇੱਕ ਸੌ ਨੱਬੇ ਰੁਪਏ ਤੋਂ ਜੀ।
ਤੇ ਉੱਪਰ ਤੱਕ ਕਿੱਥੇ ਤੱਕ ਜਾਂਦਾ ਜੀ ਆਪਣਾ ਕੱਪੜਾ?
ਉੱਚੀ ਰੇਂਜ ਜਿੰਨੀ ਮਰਜ਼ੀ ਲੈ ਲਓ ਜੀ।
ਅੱਛਾ ਜੀ।
ਹਾਂਜੀ
ਤੇ ਬਾਈ ਦਿਖਾਓਗੇ ਆਪਣਾ ਕੱਢ ਕੇ ਵੀ ਆਪਣੇ ਕੋਲੇ ਕਿਹੜੀ ਉਹ ਜੀ ਅੱਗੇ ਵੀ ਆਹ ਦੋ ਸੌ ਵਾਲਾ ਆ ਗਿਆ ਜੀ, ਆਹ ਇਸ ਤੋਂ ਉੱਪਰ ਵਾਲਾ ਆ ਗਿਆ।
ਹਾਂਜੀ ਹਾਂਜੀ। ਪਿਓਰ ਕਾਟਨ ਦੀ ਆਈਟਮਾਂ ਨੇ ਜੀ, ਮਸਲੀਨ ਦਾ ਦੁਪੱਟੇ ਦੇ ਨਾਲ ਜੀ। ਚਾਰ ਚਾਰ ਰੰਗਾਂ ਦਾ ਇਹ ਕਲਰ ਚਾਰਟ ਹੈ ਜੀ। ਰੇਂਜ ਰਹਿਣੀ ਹੈ ਇਹਦੀ ਤਿੰਨ ਸੌ ਨੱਬੇ ਰੁਪਏ ਦਾ ਸੂਟ ਹੈ ਜੀ।
ਸੋ ਧਿਆਨ ਨਾਲ ਸੁਣ ਲਓ ਜੀ, ਤਿੰਨ ਸੌ ਨੱਬੇ ਚ ਪੈਣਾ ਜੀ, ਕੋਈ ਪੰਜ ਸੌ ਨਹੀਂ, ਕੋਈ ਸਾਢੇ ਪੰਜ ਸੌ ਨਹੀਂ, ਤਿੰਨ ਸੌ ਨੱਬੇ ਦੇ ਵਿੱਚ ਜੀ ਇਹ। ਆਪਾਂ ਬੈਠੇ ਹਾਂ ਜੀ ਪਿੰਡ ਛਾਜਲੀ, ਜ਼ਿਲ੍ਹਾ ਸੰਗਰੂਰ। ਬਾਈ ਦਾ ਮੋਬਾਈਲ ਨੰਬਰ ਨਾਲ ਸਕਰੀਨ ਤੇ ਚੱਲ ਰਿਹਾ ਜੀ।
ਬੁੱਢੀ ਦੀ ਆਈਟਮ ਆ ਰਹੀਆਂ ਨੇ ਜੀ, ਘੇਰੇ ਵਰਕ ਦੇ ਨਾਲ, ਸੈਮੀ ਦਾ ਦੁਪੱਟਾ ਇਹਦੇ ਨਾਲ ਜੀ। ਚਾਰ ਰੰਗਾਂ ਦਾ ਕਲਰ ਚਾਰਟ ਹੈ ਜੀ। ਰੇਂਜ ਹੈਗੀ ਇਹਦੀ ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ ਜੀ।
ਸਾਢੇ ਤਿੰਨ ਸੌ ਚ ਆ ਬਾਈ ਇਹ।
ਹਾਂਜੀ।
ਬਾਈ ਯਕੀਨ ਜਿਹਾ ਨਹੀਂ ਹੋ ਰਿਹਾ
ਸਿੰਗਲ ਪੀਸ ਇਹ ਪੰਜ ਸੌ ਰੁਪਏ ਤੋਂ ਘੱਟ ਨਹੀਂ ਮਿਲਦਾ ਜੀ ਇਹ ਕਿਸੇ ਵੀ ਦੁਕਾਨ ਤੋਂ।
ਬਾਈ, ਸਹੀ ਗੱਲ ਆ ਜੀ, ਆਮ ਆਪਾਂ ਲੈਨੇ ਆ।
ਡਿਜ਼ਾਈਨਿੰਗ ਕਲਰ ਚਾਰਟ ਵਾਧੂ ਨੇ ਚੀਜ਼, ਜਿੰਨੇ ਮਰਜ਼ੀ ਲਓ। ਲਓ ਜੀ, ਪਿਓਰ ਕਾਟਨ ਦੀਆਂ ਆਈਟਮਾਂ ਨੇ ਜੀ। ਪ੍ਰੋਪਰ ਸਾਰਾ ਹੈਂਡ ਵਰਕ ਦੇ ਨਾਲ ਨੇ ਪੀਸ ਇਹ ਤਿਆਰ ਹੋਏ ਹੋਏ ਜੀ। ਚਾਰ ਰੰਗਾਂ ਦਾ ਕਲਰ ਚਾਰਟ ਹੈ ਜੀ। ਰੇਂਜ ਹੈਗੀ ਇਹਦੀ ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ ਜੀ।
ਸਾਢੇ ਤਿੰਨ ਸੌ ਦਾ ਬਾਈ, ਸਾਢੇ ਤਿੰਨ ਸੌ ਦਾ ਸੂਟ ਪਊਗਾ ਜੀ।
ਹਾਂਜੀ, ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ ਜੀ।
ਆਉਣਾ ਕਿੱਥੇ ਆ? ਪਿੰਡ ਛਾਜਲੀ।
ਪੂਰਾ ਪੰਜ ਮੀਟਰ ਕੱਟ ਜੀ।
ਸਕਰੀਨ ਤੇ ਨੰਬਰ ਚੱਲਦਾ ਬਾਈ ਦਾ, ਪਿੰਡ ਛਾਜਲੀ, ਜ਼ਿਲ੍ਹਾ ਸੰਗਰੂਰ।
ਡਿਜ਼ਾਈਨਿੰਗ ਡਿਜ਼ਾਈਨ ਵਾਧੂ ਨੇ ਜੀ, ਜਿੰਨੇ ਮਰਜ਼ੀ ਲਓ।
ਡਿਜ਼ਾਈਨ ਵਾਧੂ ਜੀ ਆਪਣੇ ਕੋਲੇ।
ਹਾਂਜੀ ਹਾਂ, ਜਿੰਨੇ ਮਰਜ਼ੀ ਕਾਊਂਟ 'ਚ ਲਓ ਜੀ।
ਠੀਕ ਹੈ। ਤੇ ਹੋਰ ਦਿਖਾਓ ਬਾਈ, ਇਹ ਤੋਂ ਵਧੀਆ ਕੁਆਲਿਟੀ ਦੇ ਉੱਪਰ ਇਹ ਤੋਂ ਜੀ ਹੁਣ।
ਡੀ ਸਿਮਰ ਦੀਆਂ ਆਈਟਮਾਂ ਆ ਰਹੀਆਂ ਨੇ ਜੀ। ਸੀਖ ਬੈਂਸ ਦਾ ਤੇ ਪੇਂਟ ਦੇ ਵੱਟੇ ਦਾ ਕੰਮ ਹੈ ਨਾਲ ਜੀ।
ਚਾਰ ਰੰਗਾਂ ਦਾ ਕਲਰ ਚਾਰਟ ਹੈ ਜੀ ਇਹ। ਰੇਂਜ ਹੈਗੀ ਇਹਦੀ ਜੀ ਚਾਰ ਸੌ ਨੱਬੇ ਰੁਪਏ ਦਾ ਸੂਟ ਹੈ ਜੀ।
ਚਾਰ ਸੌ ਨੱਬੇ ਚ ਪਊਗਾ ਜੀ ਇਹ, ਤੁਸੀਂ ਦੇਖ ਸਕਦੇ ਹੋ।
ਡੇ ਸਿਮਰ ਕੱਪੜਾ ਜੀ, ਕੋਈ ਲਾਉਣ ਦੀ ਲੋੜ ਨਹੀਂ, ਬਿਨਾਂ ਲਾਉਣ ਤੋਂ ਬਣੂਗਾ ਜੀ ਇਹ।
ਤੇ ਬਾਈ ਹੋਰ ਇਹ ਤੋਂ ਵੱਡੀ ਕੁਆਲਿਟੀ ਕੱਢੋ ਜੀ ਹੁਣ। ਤੇ ਬਾਈ ਆਉਣਾ ਨਾ ਭੁੱਲਿਓ, ਪਿੰਡ ਛਾਜਲੀ, ਜ਼ਿਲ੍ਹਾ ਸੰਗਰੂਰ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਪੁੱਛ ਸਕਦੇ ਹੋ। ਬਾਕੀ ਹਰ ਜੋ ਵੀ ਕੱਪੜਾ ਉੱਪਰ ਰੇਟ ਲਿਖਿਆ ਹੋਇਆ, ਕੱਪੜਾ ਚੱਕੋ, ਰੇਟ ਦੇਖੋ, ਰੇਟ ਦੇਖ ਕੇ ਆਪਦਾ ਕੱਪੜਾ ਲੈ ਜਾਓ। ਨਾਲ ਫੋਟੋ ਖਿੱਚ ਲਓ, ਜੇ ਤੁਹਾਨੂੰ ਕੋਈ ਫਿੱਟ ਲੱਗਦਾ ਚੋ ਫੋਟੋ ਖਿੱਚ ਕੇ ਲਿਆਓ ਨਾਲ ਉਹਦੀ।
ਬਚਿੱਤਰਾ ਸਿਮਰ ਦੀਆਂ ਆਈਟਮਾਂ ਆ ਰਹੀਆਂ ਨੇ ਜੀ, ਫੁੱਲ ਹੈਵੀ ਦੁਪੱਟਾ ਨਾਲ ਇਹਦੇ ਜੀ। ਚਾਰ ਚਾਰ ਰੰਗਾਂ ਦਾ ਕਲਰ ਚਾਰਟ ਹੈ ਜੀ। ਰੇਂਜ ਹੈਗੀ ਇਹਦੀ ਜੀ ਸਾਢੇ ਪੰਜ ਸੌ ਰੁਪਏ ਦਾ ਸੂਟ ਹੈ ਜੀ।
ਇਹ ਪਊਗਾ ਜੀ ਸਾਢੇ ਪੰਜ ਸੌ ਚ। ਬਾਈ ਕੋਈ ਝੂਠ ਨਹੀਂ ਬੋਲ ਰਿਹਾ, ਸੱਚੀ ਗੱਲ ਆ, ਸਾਢੇ ਪੰਜ ਸੌ ਚ ਪਊਗਾ ਸੂਟ ਉਹ।
ਸੱਤ ਅੱਠ ਸੌ ਰੁਪਏ ਤੋਂ ਘੱਟ ਪੀਸ ਨਹੀਂ ਮਿਲਦਾ ਕਿਤੋਂ ਵੀ ਇਹ ਜੀ।
ਹਾਂ ਹਾਂਜੀ ਹਾਂ। ਤੇ ਬਾਕੀ ਜਿਹੜਾ ਕੋਈ ਆਪਣਾ ਨਾਂ ਲੈ ਕੇ ਆਊਗਾ ਨੰਬਰਦਾਰ UBHIA ਦਾ, ਉਹਨਾਂ ਨੂੰ ਬਾਈ ਸਪੈਸ਼ਲ ਡਿਸਕਾਊਂਟ ਕਰਨਗੇ। ਠੀਕ ਆ ਜੀ।
ਹਾਂਜੀ,
ਜਿਹੜੀ ਕੁਆਲਿਟੀ ਤੁਸੀਂ ਉਰੇ ਦੇਖ ਰਹੇ ਹੋ, ਤੁਹਾਨੂੰ ਬਾਜ਼ਾਰ ਦੇ ਵਿੱਚ ਜਿਹੜਾ ਉਰੇ ਪੰਜ ਸੌ ਦਾ ਸੂਟ ਮਿਲਦਾ, ਬਾਜ਼ਾਰ ਦੇ ਵਿੱਚ ਘੱਟੋ ਘੱਟ ਉਹ ਸੱਤ ਅੱਠ ਸੌ ਦਾ ਮਿਲੂਗਾ, ਇਹਦੀ ਮੈਂ ਗਰੰਟੀ ਦਿੰਦਾ। ਕਿਉਂਕਿ ਬਾਈ ਹੋਰਾਂ ਦਾ ਹੋਲਸੇਲ ਦਾ ਕੰਮ ਆ, ਬਾਈਆਂ ਕੋਲੋਂ ਇੱਥੋਂ ਕੱਪੜਾ ਦੁਕਾਨਾਂ 'ਤੇ ਵੀ ਜਾਂਦਾ, ਆਮ ਘਰਾਂ 'ਚ ਵੀ ਲਿਜਾਂਦਾ, ਸਾਰੇ ਕਿਤੇ ਕੱਪੜੇ ਇੱਥੋਂ ਜਾਂਦਾ ਬਾਈਆਂ ਕੋਲੇ। ਸੋ ਦੁਕਾਨ ਹੈਗੀ ਆ ਬਾਈਆਂ ਦੀ ਪਿੰਡ ਛਾਜਲੀ, ਜ਼ਿਲ੍ਹਾ ਸੰਗਰੂਰ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਜੀ।
ਪਿਓਰ ਮਸਲੀਨ ਦੇ ਆਈਟਮਾਂ ਨੇ ਜੀ ਤੇ ਬਾਜੂ ਦਾ ਕੰਮ ਨਾਲ ਹੈ ਜੀ।
ਇਹ ਤਾਂ ਹੋਊਗਾ ਬਾਈ ਪੰਦਰਾਂ ਸੋਲਾਂ ਸੌ ਦਾ,
ਸਾਢੇ ਸੱਤ ਸੌ ਰੁਪਏ ਦਾ ਸੂਟ ਹੈ ਜੀ।
ਸਾਢੇ ਸੱਤ ਸੌ ਦਾ ਸੂਟ ਆ ਜੀ ਇਹ।
ਹਾਂਜੀ, ਮਸਲੀਨ ਦਾ ਦੁਪੱਟਾ ਜੀ ਨਾਲ ਕੱਢਿਆ ਹੋਇਆ, ਚਾਰ ਚਾਰ ਰੰਗਾਂ ਦਾ ਕਲਰ ਚਾਰਟ ਹੈ ਜੀ। ਪਿਓਰ ਚਾਕਲੇਟ ਦੀਆਂ ਆਈਟਮਾਂ ਆ ਰਹੀਆਂ ਨੇ ਜੀ ਇਹ, ਨਾਲ ਦੁਪੱਟਾ ਹੈ ਜੀ। ਛੇ ਰੰਗਾਂ ਦਾ ਇਹ ਕਲਰ ਚਾਰਟ ਹੈ ਜੀ। ਰੇਂਜ ਹੈਗੀ ਇਹਦੀ ਜੀ ਅੱਠ ਸੌ ਪੰਜਾਹ ਰੁਪਏ ਜੀ।
ਅੱਠ ਸੌ ਪੰਜਾਹ ਚ ਪੈਣਾ ਜੀ ਆਪਾਂ ਨੂੰ ਇਹ।
ਹਾਂਜੀ,
ਬਾਜ਼ਾਰ 'ਚ ਮਿਲੂਗਾ ਘੱਟੋ ਘੱਟ ਮੈਂ ਕਹਿੰਦਾ ਜੀ ਬਾਰਾਂ ਤੇਰਾਂ ਸੌ ਦਾ।
ਬਾਰਾਂ ਤੇਰਾਂ ਸੌ ਰੁਪਏ ਦਾ ਜੀ।
ਇਹ ਤਾਂ ਹੋਊ ਬਾਈ ਦੋ ਹਜ਼ਾਰ ਦਾ ਇਹ।
ਇਹ ਆਈਟਮ ਵੀ ਚਾਕਲੇਟ ਦੀ ਆ ਰਹੀ ਹੈ ਜੀ, ਅੱਠ ਸੌ ਪੰਜਾਹ ਰੁਪਏ 'ਚ ਜੀ।
ਹਰ ਕਲਰ, ਹਰ ਸੂਟ ਦੇ ਵਿੱਚ ਆਪਾਂ ਨੂੰ ਚਾਰ ਤੋਂ ਪੰਜ ਕਲਰ ਮਿਲਣਗੇ ਜੀ।
ਆਹ ਕਲਰ ਚਾਰਟ ਨੇ ਜੀ, ਅੱਠ ਸੌ ਪੰਜਾਹ ਰੁਪਏ ਰੇਂਜ ਹੈ ਜੀ।
ਸੋ ਜਿਹੜਾ ਵੀ ਸੂਟ ਲੈਣਾ ਜੀ, ਫੋਟੋ ਖਿੱਚ ਕੇ ਆ ਜਾਓ, ਬਾਈ ਉਹੀ ਸੂਟ ਤੁਹਾਨੂੰ ਦੇ ਦੇਣਗੇ ਆ ਕੇ ਉਰੇ। ਠੀਕ ਆ ਜੀ।
ਖੜਕਾਬਾਦੀ ਦੀ ਆਈਟਮ ਸਭ ਤੋਂ ਜ਼ਿਆਦਾ ਪਾਸ ਹੋਈ ਹੈ ਜੀ, ਸਭ ਤੋਂ ਵੱਧ ਡਿਜ਼ਾਈਨ ਵਿਕ ਰਿਹਾ ਜੀ। ਫੁੱਲ ਹੈਵੀ ਪੀਸ ਹੈ ਜੀ। ਬਾਜੂ ਸਲਵਾਰ ਦਾ ਕੰਮ ਨਾਲ ਹੈ ਜੀ। ਪੂਰਾ ਜਾਲ ਦੁਪੱਟਾ ਜੀ, ਪਿਓਰ ਚਨੂਨ ਦਾ। ਰੇਂਜ ਹੈਗੀ ਇਹਦੀ ਜੀ ਇੱਕ ਹਜ਼ਾਰ ਪੰਜਾਹ ਰੁਪਏ ਦਾ ਸੂਟ ਹੈ ਜੀ। ਪੰਦਰਾਂ ਸੌ ਰੁਪਏ ਤੋਂ ਘੱਟ ਪੀਸ ਨਹੀਂ ਮਿਲਦਾ ਇਹ ਕਿਤੋਂ ਵੀ ਜੀ।
ਸਹੀ ਗੱਲ ਆ ਜੀ, ਬਾਜ਼ਾਰ 'ਚ ਲੈਣ ਜਾਓਗੇ ਪੰਦਰਾਂ ਸੌ ਸੋਲਾਂ ਸੌ ਇੱਥੇ ਤੱਕ ਮਿਲੂਗਾ, ਬਾਈਆਂ ਤੋਂ ਮਿਲੂਗਾ ਜੀ ਇਹ ਇੱਕ ਹਜ਼ਾਰ ਪੰਜਾਹ ਦਾ ਜੀ।
ਇੱਕ ਹਜ਼ਾਰ ਪੰਜਾਹ ਰੁਪਏ ਦਾ ਜੀ। ਸਿਮਰ ਦੀਆਂ ਆਈਟਮਾਂ ਆ ਰਹੀਆਂ ਨੇ ਜੀ ਇਹ, ਫੁੱਲ ਹੈਵੀ ਦੁਪੱਟੇ ਨੇ ਜੀ। ਚਾਰ ਚਾਰ ਰੰਗਾਂ ਦਾ ਕਲਰ ਚਾਰਟ ਹੈ ਜੀ ਇਹ। ਰੇਂਜ ਹੈਗੀ ਹੈ ਜੀ ਬਾਰਾਂ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ।
ਬਾਰਾਂ ਸੌ ਪੰਜਾਹ 'ਚ ਮਿਲੂਗਾ ਜੀ ਇਹ।
ਬਾਜੂ ਦਾ ਕੰਮ ਹਰ ਇੱਕ ਦੇ ਨਾਲ ਹੈ ਜੀ। ਸਿਮਰ ਦੇ ਹੋਰ ਡਿਜ਼ਾਈਨ, ਨਵੀਆਂ ਡਿਜ਼ਾਈਨਿੰਗਾਂ ਸਿਮਰ ਦੀਆਂ ਜੀ। ਟੈਬੀ ਦਾ ਦੁਪੱਟਾ ਜੀ ਨਾਲ ਇਹਦੇ।
ਇਹ ਤਾਂ ਬਾਈ ਹੋਊ
ਚਾਰ ਚਾਰ ਰੰਗਾਂ ਦਾ ਕਲਰ ਚਾਰਟ ਹੈ ਜੀ। ਰੇਂਜ ਰਹਿਣੀ ਹੈ ਜੀ ਇਹਦੀ ਬਾਰਾਂ ਸੌ ਪੰਜਾਹ ਰੁਪਏ ਜੀ।
ਬਾਰਾਂ ਸੌ ਪੰਜਾਹ 'ਚ ਇਹ ਵੀ ਜੀ।
ਹਾਂਜੀ, ਅਠਾਰਾਂ ਸੌ ਦੋ ਹਜ਼ਾਰ ਤੋਂ ਘੱਟ ਪੀਸ ਨਹੀਂ ਮਿਲਦਾ ਕਿਤੋਂ ਵੀ ਇਹ ਜੀ।
ਸਹੀ ਗੱਲ ਆ ਜੀ, ਬਾਜ਼ਾਰ 'ਚ ਜਾਓਗੇ ਤੁਹਾਨੂੰ ਮਿਲੂਗਾ ਇਹ ਅਠਾਰਾਂ ਸੌ ਦੋ ਹਜ਼ਾਰ ਦਾ, ਤੇ ਬਾਈਆਂ ਕੋਲ ਮਿਲ ਰਹੀ ਜੀ ਇਹ ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜੀ।
ਛਾਜਲੀ ਗੁਰਤੇਜ ਦੀ ਹੱਟੀ ਜੀ, ਪਿਓਰ ਨੈਚੁਰਲ ਦੀ ਆਈਟਮਾਂ ਨੇ ਜੀ। ਮੋਰਾਂ ਡਿਜ਼ਾਈਨ ਸਭ ਤੋਂ ਜ਼ਿਆਦਾ ਪਾਸ ਹੈ ਜੀ ਇਹ। ਬਾਜੂ ਤੇ ਸਲਵਾਰ ਦਾ ਕੰਮ ਨਾਲ ਹੈ ਜੀ।
ਇਹ ਤਾਂ ਹੋਊਗਾ ਬਾਈ ਘੱਟੋ ਘੱਟ ਪੱਚੀ ਛੱਬੀ ਸੌ ਰੁਪਏ ਦਾ ਹੈਗਾ ਜੀ, ਹੈ ਨਾ ਜੀ?
ਹਾਂਜੀ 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 ਆਮ ਦੁਕਾਨ ਤੋਂ ਲਓਗੇ ਤੁਹਾਨੂੰ ਪੱਚੀ ਛੱਬੀ ਸੌ ਰੁਪਏ ਤੋਂ ਘੱਟ ਸੂਟ ਨਹੀਂ ਮਿਲਦਾ ਇਹ ਕਿਤੋਂ ਵੀ ਜੀ।
ਠੀਕ ਆ, ਠੀਕ ਆ ਜੀ, ਸਹੀ ਕਿਹਾ ਬਾਈ ਨੇ ਜੀ, ਆਮ ਦੁਕਾਨ ਤੋਂ ਮਿਲੂਗਾ ਜੀ ਪੱਚੀ ਛੱਬੀ ਸੌ ਰੁਪਏ ਦਾ। ਤੇ ਬਾਈ ਕਿੰਨੇ ਤੁਸੀਂ ਕਹਿੰਦਾ ਦੇ ਰਹੇ ਹੋ ਜੀ ਇਹ?
ਬਾਰਾਂ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ।
ਠੀਕ ਆ ਜੀ, ਪੰਜਾਹ ਪਰਸੈਂਟ ਆਫ ਤੇ ਲਾਤਾ ਬਾਈ ਨੇ ਇਹ। ਰੇਟ ਬਾਰਾਂ ਸੌ ਪੰਜਾਹ ਦਾ ਉਰੇ ਆਪਣੇ ਕੋਲ ਇਹਦਾ ਜੀ।
ਡਿਜ਼ਾਈਨ ਕਲਰ ਚਾਰਟ ਵਾਧੂ ਇਹ 'ਚ ਜੀ।
ਬਾਈ ਇੰਨੇ ਸਸਤੇ ਦਾ ਕਾਰਨ ਕੀ ਆ? ਆਮ ਦੁਕਾਨਾਂ ਤੇ ਮਹਿੰਗਾ ਮਿਲਦਾ, ਤੁਸੀਂ ਇੰਨਾ ਸਸਤਾ ਕਿਉਂ ਦੇ ਰਹੇ ਹੋ ਇਹ?
ਇਹ ਮਾਲ ਸਾਡੇ ਲਈ ਵੀ ਸਿੱਧਾ ਆ ਰਿਹਾ ਜੀ।
ਅੱਛਾ ਜੀ, ਵੀ ਵਿਚਾਲੇ ਕੋਈ ਵਿਚੋਲਾ ਨਹੀਂ ਹੈਗਾ।
ਹਾਂਜੀ, ਨਹੀਂ ਕੋਈ ਵਿਚੋਲਾ ਨਹੀਂ, ਸਿੱਧਾ ਫੈਕਟਰੀ 'ਚ ਮਾਲ ਸਾਡੇ ਲਈ ਆ ਰਿਹਾ ਜੀ।
ਠੀਕ ਆ ਜੀ, ਸਾਰਾ ਫੈਕਟਰੀ ਮਾਲ ਆ ਜੀ ਇਹ, ਕੋਈ ਇਹ 'ਚ ਵਿਚਾਲੇ ਵਿਚੋਲਾ ਨਹੀਂ ਹੈਗਾ। ਹੋਲਸੇਲ ਦਾ ਬਾਈ ਦਾ ਕੰਮ ਆ। ਆਮ ਬਾਜ਼ਾਰ 'ਚ ਜਿਹੜਾ ਕੱਪੜਾ ਦੋ ਹਜ਼ਾਰ ਪੱਚੀ ਸੌ ਤੱਕ ਮਿਲਦਾ, ਤੁਹਾਨੂੰ ਮਿਲੂਗਾ ਜੀ ਬਾਰਾਂ ਸੌ ਤੋਂ ਪੰਦਰਾਂ ਸੌ ਦੀ ਰੇਂਜ 'ਚ। ਆਹ ਤੁਸੀਂ ਕਲਰ ਸਾਰੇ ਦੇਖ ਰਹੇ ਹੋ, ਡਿਜ਼ਾਈਨ ਦੇਖ ਰਹੇ ਹੋ, ਕੱਪੜਾ ਦੇਖੋ, ਦੁਕਾਨ ਤੇ ਆ ਕੇ ਸਾਰਾ ਕੁਝ ਦੇਖੋ, ਤੁਹਾਨੂੰ ਹਰ ਕੱਪੜਾ ਮਿਲੂ ਵਧੀਆ ਤੋਂ ਵਧੀਆ ਉਰੇ।
ਇੱਕ ਆਹ ਆਈਟਮ ਬਹੁਤ ਪਾਸ ਹੈ ਜੀ, ਜੰਗਲ ਡਿਜ਼ਾਈਨ ਹੈ ਜੀ ਇਹਦਾ ਨਾਮ।
ਹਾਂ, ਇਹ ਸੁਣਿਆ ਬਈ, ਇਹ ਕਾਫੀ ਚੱਲ ਰਿਹਾ ਅੱਜ ਕੱਲ੍ਹ ਇਹ।
ਸਭ ਤੋਂ ਵੱਧ ਪਾਸ ਹੈ ਜੀ ਆਈਟਮ ਇਹ।
ਹੂੰ
ਆਹ ਕਲਰ ਚਾਰਟ ਨੇ ਜੀ।
ਇਹ ਵੀ ਬਈ ਬਾਰਾਂ ਸੌ ਪੰਜਾਹ ਚ ਆ।
ਹਾਂਜੀ, ਬਾਰਾਂ ਸੌ ਪੰਜਾਹ ਰੁਪਏ ਜੀ।
ਹਾਂ, ਆਹ ਦੇਖੋ ਜੀ ਜੰਗਲ ਵਾਲਾ ਇਹ।
ਪਿਓਰ ਚਨੂਨ ਦੇ ਦੁਪੱਟੇ ਜੀ, ਫੁੱਲ ਹੈਵੀ,
ਹਾਂ, ਜਿਹੜੀਆਂ ਮੇਰੀਆਂ ਬੀਬੀਆਂ ਭੈਣਾਂ ਇਹ ਦੇਖ ਰਹੀਆਂ ਨੇ, ਤੁਹਾਨੂੰ ਪਤਾ ਵੀ ਇਹ ਕੱਪੜਾ ਜਿਹੜਾ ਬਾਜ਼ਾਰ 'ਚ ਲੈਣੋ ਡਿਜ਼ਾਈਨ ਘੱਟੋ ਘੱਟ ਪੰਦਰਾਂ ਸੌ, ਅਠਾਰਾਂ ਸੌ, ਦੋ ਹਜ਼ਾਰ ਤੱਕ ਮਿਲਦਾ। ਬਾਈ ਦੇ ਰਿਹਾ ਜੀ ਉਹੀ ਇਹ ਬਾਰਾਂ ਸੌ ਪੰਜਾਹ ਦੇ ਵਿੱਚ।
ਬਾਰਾਂ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ।
ਹਾਂਜੀ ਹਾਂ, ਇਹ ਬਾਈ ਪੱਕਾ ਫਿਕਸ ਪ੍ਰਾਈਸ ਹੈ ਜੀ ਇਹ?
ਹਾਂਜੀ ਹਾਂਜੀ, ਸਾਡੇ ਰੇਟ ਸਾਰੇ ਉੱਤੇ ਲੱਗੇ ਹੋਏ ਨੇ ਜੀ। ਕੋਈ ਵੀ ਕਸਟਮਰ ਆਉਂਦਾ ਹੈਗਾ, ਪੜ੍ਹ ਕੇ ਰੇਟ ਚੱਕ ਸਕਦਾ ਜੀ।
ਹਾਂਜੀ ਹਾਂ
ਇੱਕ ਸੂਟ ਲਓ ਚਾਹੇ ਸੈੱਟ ਲਓ ਜੀ ਪੂਰਾ।
ਹਾਂ ਇਹ ਫਿਕਸ ਪ੍ਰਾਈਸ ਹੈ ਜੀ, ਬਹੁਤ ਸਸਤਾ ਲਾਇਆ ਬਾਈ ਨੇ, ਇਹ 'ਚ ਕੋਈ ਉਹ ਨਹੀਂ ਹੈਗਾ। ਬਾਰਾਂ ਸੌ ਪੰਜਾਹ ਹਰੇਕ ਕੱਪੜੇ ਦੇ ਉੱਪਰ ਰੇਟ ਲੱਗਿਆ ਹੋਇਆ, ਜਿਵੇਂ ਇਹਦੇ ਦੇਖੋ ਬਾਰਾਂ ਸੌ ਪੰਜਾਹ ਲੱਗਿਆ ਹੋਇਆ ਉੱਪਰ।
ਹਾਂਜੀ
ਤੇ ਹੋਰ ਚੱਕਿਓ ਬਾਈ ਕੋਈ ਜਿਹੜੇ ਤੇ ਮੰਨ ਲਓ ਜਿਵੇਂ ਆਹ ਪਿੱਛੇ ਪਏ ਨੇ ਆਪਣੇ,
ਹਾਂਜੀ ਹਾਂਜੀ, ਸਾਰਿਆਂ ਦੇ ਉੱਪਰ ਰੇਟ ਲੱਗੇ ਹੋਏ ਨੇ ਜੀ।
ਆਹ ਦੇਖੋ ਜਿਵੇਂ ਇਹਦੇ ਉੱਪਰ ਨੌ ਸੌ ਲੱਗਿਆ ਹੋਇਆ। ਹਰੇਕ ਕੱਪੜੇ ਦੇ ਉੱਪਰ, ਹਰੇਕ ਬੰਡਲ ਦੇ ਉੱਪਰ ਰੇਟ ਲੱਗਿਆ ਹੋਇਆ, ਚਾਹੇ ਇੱਕ ਲਓ, ਚਾਹੇ ਲਓ ਦਸ, ਚਾਹੇ ਲਓ ਵੀਹ, ਫਿਕਸ ਪ੍ਰਾਈਸ ਆ ਜੀ।
ਇਸ ਆਈਟਮ ਦਾ ਸਾਡਾ ਵੀ ਰੇਟ ਉੱਤੇ ਲੱਗੇ ਹੋਏ ਨੇ ਸਾਰਾ। ਤਿੰਨ ਸੌ ਨੱਬੇ ਰੁਪਏ ਦਾ ਸੂਟ ਹੈ ਜੀ।
ਆਹ ਦੇਖੋ, ਇਹ ਕੋਈ ਬਈ ਓਲਾ ਨਹੀਂ ਇਹ 'ਚ, ਆ ਕੇ ਆਪਦਾ ਸੂਟ ਸਿਲੈਕਟ ਕਰੋ ਤੇ ਲੈ ਕੇ ਜਾਓ।
ਵਿਸਕੋਸ ਔਰਗੰਜ ਦੀਆਂ ਆਈਟਮ ਆ ਰਹੀਆਂ ਨੇ ਜੀ। ਪੈਚ ਵਰਕ ਦਾ ਕੰਮ ਨਾਲ ਹੈ ਜੀ, ਬਾਜੂ ਬਣੀ ਹੋਈ ਹੈ ਪੀਸ ਦੀ। ਆ ਇਹਦੀ ਬਾਟਮ ਹੈ ਜੀ, ਵਿਸਕੋਸ ਔਰਗੰਜ ਦੀ ਦੁਪੱਟਾ ਜੀ ਨਾਲ ਇਹਦੇ। ਚਾਰ ਚਾਰ ਰੰਗਾਂ ਦਾ ਕਲਰ ਚਾਰਟ ਹੈ ਜੀ।
ਇਹ ਤਾਂ ਹੋਊ ਬਾਈ ਤਿੰਨ ਹਜ਼ਾਰ ਦਾ,
ਰੇਂਜ ਨਹੀਂ ਨਹੀਂ ਇਹਦੀ ਰੇਂਜ ਜੀ ਤੇਰਾਂ ਸੌ ਪੰਜਾਹ ਰੁਪਏ ਜੀ।
ਤੇਰਾਂ ਸੌ ਪੰਜਾਹ ਚ ਮਿਲੂਗਾ ਜੀ। ਬਾਜ਼ਾਰ 'ਚ ਉਹੀ ਤੁਹਾਨੂੰ ਪੱਚੀ ਸੌ, ਤਿੰਨ ਹਜ਼ਾਰ, ਦੋ ਹਜ਼ਾਰ ਚ ਮਿਲਦੇ ਨੇ ਜਿਹੜੇ ਕੱਪੜੇ ਬਾਈ ਕੋਲੇ।
ਹਾਂਜੀ, ਦੋ ਹਜ਼ਾਰ ਅਠਾਰਾਂ ਸੌ ਤੋਂ ਘੱਟ ਪੀਸ ਮਿਲਦੀ ਨਹੀਂ ਹੈਗਾ ਜੀ ਇਹ ਕਿਤੋਂ ਵੀ।
ਹਾਂ, ਮਿਲਦਾ ਨਹੀਂ ਹੈਗਾ ਜੀ। ਹਾਂ,
ਅਸੀਂ ਤੇਰਾਂ ਸੌ ਪੰਜਾਹ ਰੁਪਏ ਸੂਟ ਦੇ ਰਹੇ ਹਾਂ ਜੀ। ਡਿਜ਼ਾਈਨਿੰਗ ਵਿੱਚ ਸੌ ਡਿਜ਼ਾਈਨ ਮਿਲ ਜੂ ਤੁਹਾਨੂੰ ਇਹ 'ਚ ਜੀ।
ਸੌ ਡਿਜ਼ਾਈਨ ਜੀ।
ਹਾਂਜੀ, ਸੌ ਡਿਜ਼ਾਈਨ ਜੀ ਔਰਗੰਜ ਦੇ ਵਿੱਚ ਜੀ।
ਸੋ ਬਾਈ ਦੇਖ ਲਓ ਜੀ, ਸੌ ਡਿਜ਼ਾਈਨ ਮਿਲ ਜੂਗਾ ਜੀ, ਜਿਹੜਾ ਤੁਸੀਂ ਕਹੋਗੇ ਉਹੀ ਮਿਲ ਜੂ, ਪਸੰਦ ਕਰ ਲਓ ਆ ਕੇ ਆਪਣਾ। ਸੌ ਡਿਜ਼ਾਈਨ ਪਿਆ ਬਾਈਆਂ ਕੋਲੇ, ਹਰੇਕ ਕੱਪੜੇ 'ਚ ਫੁੱਲ ਡਿਜ਼ਾਈਨ ਪਿਆ, ਸਟਾਕ ਪੂਰਾ ਪਿਆ। ਤੁਸੀਂ ਪਿੱਛੇ ਦੇਖੋ, ਇੱਧਰ ਦੇਖ ਲਓ, ਉੱਧਰ ਦੇਖ ਲਓ, ਪਿੱਛੇ ਦੇਖ ਲਓ, ਉੱਧਰ ਪਿਆ, ਉਹ ਪਰਾਂ ਪਿਆ, ਸਟਾਕ ਫੁੱਲ ਆ ਬਾਈ ਕੋਲੇ ਸਾਰਾ। ਲਓ ਬਾਈ ਰੱਖੀ ਚੱਲੋ ਜੀ ਹੁਣ ਨਵੇਂ ਨਵੇਂ ਆਪਣੇ ਜਿੰਨੇ ਪੀਸ ਹੈਗੇ ਨੇ ਜੀ।
ਪਿਓਰ ਨੈਚੁਰਲ ਦੀਆਂ ਆਈਟਮਾਂ ਨੇ ਜੀ ਇਹ।
ਦੇਖੋ ਜੀ ਪੂਰਾ ਵਰਕ ਆ,
ਬਾਜ਼ਾਰਾਂ ਦੇ ਵਿੱਚੋਂ ਪੰਜ ਪੰਜ ਹਜ਼ਾਰ ਦੀ ਰੇਂਜ 'ਚ ਸੂਟ ਮਿਲਣ ਵਾਲੇ ਨੇ ਜੀ ਇਹ।
ਫੁੱਲ ਵਰਕ 'ਚ ਆ ਗਿਆ ਜੀ ਇਹ।
ਹਾਂਜੀ ਹਾਂਜੀ, ਫੁੱਲ ਹੈਵੀ ਤੇ ਸਲਵਾਰ ਤੇ ਬਾਜੂ ਦਾ ਕੰਮ ਨਾਲ ਹੈ ਜੀ।
ਠੀਕ ਆ ਜੀ।
ਪਿਓਰ ਚਨੂਨ ਦੇ ਦੁਪੱਟੇ ਨੇ ਜੀ ਇਹ 'ਚ। ਛੇ ਰੰਗਾਂ ਦਾ ਕਲਰ ਚਾਰਟ ਹੈ ਜੀ ਇਹ।
ਤੇ ਆਪਾਂ ਕੀ ਰੇਂਜ 'ਚ ਦੇ ਰਹੇ ਬਾਈ ਇਹ ਜੀ?
ਰੇਂਜ ਇਹਦੀ ਹੈਗੀ ਹੈ ਜੀ ਛੱਬੀ ਸੌ ਪੰਜਾਹ ਰੁਪਏ ਜੀ।
ਅੱਛਾ, ਛੱਬੀ ਸੌ ਪੰਜਾਹ ਜੀ।
ਹਾਂਜੀ, ਛੱਬੀ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ।
ਠੀਕ ਆ ਜੀ। ਬਾਜ਼ਾਰ 'ਚ ਤੁਹਾਨੂੰ ਜਿਹੜਾ ਬਾਜ਼ਾਰ 'ਚ ਮਿਲੂ ਘੱਟੋ ਘੱਟ ਪੈਂਤੀ ਸੌ, ਚਾਰ ਹਜ਼ਾਰ, ਪੰਤਾਲੀ ਸੌ ਇੱਥੇ ਤੱਕ ਮਿਲਣਾ, ਕਿਉਂਕਿ ਫੁੱਲ ਵਰਕ ਦਾ। ਛੱਬੀ ਸੌ ਪੰਜਾਹ 'ਚ ਦੇ ਰਹੇ ਨੇ ਬਾਈ ਇਹ।
ਕ੍ਰਸ ਸਿਮਰ ਦੀਆਂ ਆਈਟਮਾਂ ਆ ਰਹੀਆਂ ਨੇ ਜੀ। ਨਵਾਂ ਬੇਸ ਚੱਲਿਆ ਜੀ ਇਹ, ਕ੍ਰਸ ਸਿਮਰ ਕੱਪੜਾ।
ਇਹ ਕੀ ਰੇਂਜ ਹੈ ਜੀ?
ਇਹ ਆਈਟਮ ਪੰਦਰਾਂ ਸੌ ਪੰਜਾਹ ਰੁਪਏ ਰੇਟ ਹੈ ਜੀ। ਸਲਵਾਰ ਦਾ ਕੰਮ ਨਾਲ ਹੈ ਜੀ, ਬਾਜੂ ਬਣੀ ਹੋਈ ਹੈ ਪੀਸ ਦੀ, ਚਾਰ ਚਾਰ ਰੰਗਾਂ ਦਾ ਕਲਰ ਚਾਰਟ ਹੈ ਜੀ। ਪੰਦਰਾਂ ਸੌ ਪੰਜਾਹ ਰੁਪਏ ਦਾ ਸੂਟ ਜੀ।
ਜਿਹੜੇ ਤੁਹਾਨੂੰ ਰੇਟ ਬਾਈ ਦੇ ਰਿਹਾ, ਤੁਹਾਨੂੰ ਬਾਜ਼ਾਰ ਚੋਂ ਕਿਤੋਂ ਨਹੀਂ ਮਿਲਣੇ ਰੇਟ ਇਹ। ਬਾਜ਼ਾਰ ਦੇ ਵਿੱਚ ਇਹੀ ਕੱਪੜਾ ਤੁਹਾਨੂੰ ਜਿਹੜਾ ਉਰੇ ਪੰਦਰਾਂ ਸੌ ਦਾ ਮਿਲਦਾ, ਬਾਜ਼ਾਰ 'ਚ ਮਿਲੂ ਜਾ ਕੇ ਦੋ ਹਜ਼ਾਰ ਪੱਚੀ ਸੌ ਦਾ। ਜਿਹੜਾ ਮਿਲਦਾ ਦੋ ਹਜ਼ਾਰ ਦਾ, ਉਹ ਮਿਲੂਗਾ ਘੱਟੋ ਘੱਟ ਤਿੰਨ ਹਜ਼ਾਰ ਪੈਂਤੀ ਸੌ ਦਾ। ਇੰਨਾ ਫਰਕ ਆ।
ਕਰਾਸ ਸਿਮਰ ਦੇ ਨਵੇਂ ਡਿਜ਼ਾਈਨ ਆਏ ਨੇ ਜੀ। ਬਾਜੂ ਦਾ ਕੰਮ ਹਰ ਇੱਕ ਪੀਸ ਤੇ ਨਾਲ ਹੋਇਆ ਹੋਇਆ ਜੀ, ਹਰ ਇੱਕ ਪੀਸ ਤੇ।
ਕਿਉਂ? ਕਿਉਂਕਿ ਇਹ ਸਾਰਾ ਹੈਗਾ ਜੀ ਹੋਲਸੇਲ ਦਾ ਰੇਟ।
ਪੰਦਰਾਂ ਸੌ ਪੰਜਾਹ ਰੁਪਏ ਰੇਂਜ ਹੈ ਜੀ।
ਹਰੇਕ ਕੱਪੜੇ ਦੇ ਵਿੱਚ ਤੁਹਾਨੂੰ ਚਾਰ ਚਾਰ ਕਲਰ ਮਿਲਣਗੇ ਜੀ। ਬੰਦਾ ਆਪਦਾ ਕੋਈ ਵੀ ਆ ਕੇ ਕਲਰ ਸਿਲੈਕਸ਼ਨ ਕਰ ਸਕਦਾ।
ਕਰਾਸ ਸਿਮਰ ਦੀਆਂ ਨਵੀਂ ਆਈਟਮਾਂ ਨੇ ਜੀ, ਫੁੱਲ ਹੈਵੀ ਡਿਜ਼ਾਈਨਿੰਗ, ਸਲਵਾਰ ਤੇ ਕੰਮ ਨਾਲ ਹੈ ਜੀ। ਚਾਰ ਚਾਰ ਰੰਗਾਂ ਦਾ ਕਲਰ ਚਾਰਟ ਹੈ ਜੀ। ਇਹ ਰੇਂਜ ਇਹਦੀ ਵੀ ਪੰਦਰਾਂ ਸੌ ਪੰਜਾਹ ਰੁਪਏ ਹੈ ਜੀ।
ਬਾਈਆਂ ਕੋਲੇ ਸਟਾਕ ਬਹੁਤ ਪਿਆ ਜੀ। ਮੈਂ ਕਹਿੰਦਾ ਅਸੀਂ ਕੱਢਦੇ ਥੱਕ ਜਾਂਗੇ ਪਰ ਸਟਾਕ ਨਹੀਂ ਮੁੱਕਣਾ। ਸਹੀ ਗੱਲ ਆ ਜੀ, ਸਟਾਕ ਵਾਧੂ ਪਿਆ ਜੀ।
ਸਟਾਕ ਹਾਂਜੀ ਹਾਂਜੀ ਸਟਾਕ ਵਾਧੂ ਹੈ ਜੀ।
ਬਾਈਆਂ ਕੋਲੇ ਦੋ ਸੌ ਰੁਪਏ ਇੱਕ ਸੌ ਨੱਬੇ ਤੋਂ ਸਟਾਰਟ ਹੁੰਦੇ ਨੇ ਸੂਟ, ਉਹ ਤੋਂ ਉੱਪਰ ਰੇਂਜ ਆਈ ਜਾਂਦੀ ਆ। ਬਾਈ ਆਪਣੇ ਕੋਲ ਕਿੱਥੇ ਤੱਕ ਪਏ ਨੇ ਇੱਕ ਸੌ ਨੱਬੇ ਤੋਂ ਲੈ ਕੇ ਜੀ?
ਇੱਕ ਸੌ ਨੱਬੇ ਰੁਪਏ ਤੋਂ ਲੈ ਕੇ ਜੀ ਜਿੰਨੀ ਮਰਜ਼ੀ ਉੱਚੀ ਰੇਂਜ ਲੈ ਲਓ ਜੀ।
ਅੱਛਾ ਜੀ,
ਇਹ ਸਾਰੀਆਂ ਕ੍ਰਸ਼ ਸਿਮਰ ਦੀਆਂ ਆਈਟਮਾਂ ਨੇ ਜੀ। ਆਲ ਓਵਰ ਕੱਪੜਾ ਇਹ ਪੰਜ ਮੀਟਰ ਜੀ, ਚਾਰ ਚਾਰ ਰੰਗਾਂ ਦਾ ਕਲਰ ਚਾਰਟ ਹੈ ਜੀ। ਪੰਦਰਾਂ ਸੌ ਪੰਜਾਹ ਰੁਪਏ ਰੇਂਜ ਹੈ ਜੀ।
ਤੁਸੀਂ ਦੇਖ ਸਕਦੇ ਹੋ ਜੀ ਹਰੇਕ ਸੂਟ ਦੇ ਵਿੱਚ ਤੁਹਾਨੂੰ ਚਾਰ ਚਾਰ ਪੰਜ ਪੰਜ ਕਲਰ ਮਿਲਣਗੇ। ਰੇਟ ਬਿਲਕੁਲ ਜਾਇਜ਼ ਨੇ। ਇੱਕ ਵਾਰੀ ਜ਼ਰੂਰ ਪਹੁੰਚੋ ਪਿੰਡ ਛਾਜਲੀ, ਜ਼ਿਲ੍ਹਾ ਸੰਗਰੂਰ। ਨੰਬਰ ਬਾਈ ਦਾ ਡਿਸਪਲੇ ਤੇ ਚੱਲ ਰਿਹਾ। ਤੇ ਬਾਈ ਆਪਣੀ ਦੁਕਾਨ ਦਾ ਨਾਮ ਵੀ ਦੱਸ ਦਿਓ, ਕੀ ਨਾਮ ਆ ਜੀ ਆਪਣਾ?
ਸੋਨੀ ਕਲੈਕਸ਼ਨ ਛਾਜਲੀ, ਗੁਰਤੇਜ ਦੀ ਹੱਟੀ ਜੀ। ਨਵੀਂ ਆਈਟਮ ਆ ਰਹੀਆਂ ਨੇ ਜੀ। ਪੰਦਰਾਂ ਸੌ ਪੰਜਾਹ ਰੁਪਏ ਰੇਟ ਹੈ ਜੀ।
ਇਹ ਹੈਗੇ ਨੇ ਸਾਰੇ ਜੀ ਪੰਦਰਾਂ ਸੌ ਪੰਜਾਹ ਦੇ ਵਿੱਚ।
ਇੱਕ ਆਹ ਬਰਬਰੀ ਬੇਸ ਨਵਾਂ ਕੱਪੜਾ ਚੱਲਿਆ ਜੀ। ਆਲ ਓਵਰ ਸੂਟ ਹੈ ਜੀ, ਪੰਜ ਮੀਟਰ ਦੀ ਕੱਟ, ਬਾਜੂ ਦਾ ਕੰਮ ਨਾਲ ਹੈ ਜੀ। ਫੁੱਲ ਹੈਵੀ ਦੁਪੱਟੇ ਨੇ ਜੀ।
ਇਹ ਇਹ ਤਾਂ ਬਾਈ ਖਾਸਾ ਮਹਿੰਗਾ ਹੋਣਾ।
ਇਹਦੀ ਰੇਂਜ ਹੈਗੀ ਹੈ ਜੀ ਬਾਰਾਂ ਸੌ ਪੰਜਾਹ ਰੁਪਏ।
ਤੁਸੀਂ ਦੇਖ ਸਕਦੇ ਹੋ ਜੀ ਬਾਰਾਂ ਸੌ ਪੰਜਾਹ ਦੇ ਵਿੱਚ। ਮੈਂ ਕਹਿੰਦਾ ਬਾਜ਼ਾਰ 'ਚ ਇਹੋ ਜਿਹੇ ਪੱਚੀ ਪੱਚੀ ਸੌ 'ਚ ਮੜੀ ਜਾਂਦੇ ਨੇ।
ਹਾਂਜੀ,
ਜਿਹੜਾ ਬਾਈ ਉਰੇ ਦੇ ਰਿਹਾ ਬਾਰਾਂ ਸੌ ਪੰਜਾਹ ਚ।
ਦੋ ਹਜ਼ਾਰ ਬਾਈ ਸੌ ਰੁਪਏ ਤੋਂ ਕਿਤੋਂ ਸੂਟ ਘੱਟ ਨਹੀਂ ਮਿਲਦਾ ਹੈਗਾ ਜੀ। ਇਹ
ਨਹੀਂ ਮਿਲਦਾ ਬਾਈ, ਨਹੀਂ ਮਿਲਦਾ, ਸਹੀ ਗੱਲ ਆ, ਕੋਈ ਝੂਠ ਨਹੀਂ ਹੈਗਾ। ਬਾਕੀ ਇੱਕ ਵਾਰੀ ਆਓ ਜ਼ਰੂਰ, ਤੁਹਾਨੂੰ ਆ ਕੇ ਪਤਾ ਲੱਗ ਜੂਗਾ ਵੀ ਬਾਕੀ ਕੱਪੜਾ ਬਾਈ ਕੋਲੇ ਸਸਤਾ, ਕਿਉਂਕਿ ਬਾਈ ਦਾ ਕੰਮ ਹੈਗਾ ਜੀ ਹੋਲਸੇਲ ਦਾ। ਹੋਲਸੇਲ ਦੇ ਰੇਟ ਨੇ ਸਾਰੇ ਇਹ ਤਾਂ ਤੁਹਾਨੂੰ ਜਿਹੜੇ ਦੱਸ ਰਹੇ ਆ। ਆਮ ਦੁਕਾਨਾਂ ਤੇ ਹੀ ਕੱਪੜਾ ਤੁਹਾਨੂੰ ਕਿਤੋਂ ਦੋ ਹਜ਼ਾਰ ਦਾ ਮਿਲੂਗਾ, ਕਿਤੋਂ ਅਠਾਰਾਂ ਸੌ ਦਾ, ਕਿਤੋਂ ਬਾਈ ਸੌ ਦਾ, ਇਹ ਰੇਟ 'ਚ ਮਿਲੂਗਾ ਤੁਹਾਨੂੰ।
ਪਿਓਰ ਟੈਬੀ ਦੀਆਂ ਆਈਟਮਾਂ ਨੇ ਜੀ ਇਹ, ਪੈਚ ਵਰਕ ਦੇ ਨਾਲ ਕੰਮ ਨੇ ਜੀ, ਬਾਜੂ ਸਲਵਾਰ ਦਾ ਕੰਮ ਨਾਲ ਹੈ ਜੀ, ਬਾਟਮ ਫੁੱਲ ਹੈਵੀ ਹੈ ਜੀ। ਇਹ ਸਾਰੇ ਸੋਲੋ ਪੀਸ ਨੇ ਜੀ। ਚੌਦਾਂ ਸੌ ਪੰਜਾਹ ਰੁਪਏ ਤੋਂ ਡਿਜ਼ਾਈਨਿੰਗ ਸ਼ੁਰੂ ਹੋ ਰਹੀ ਹੈ ਜੀ। ਇਹ ਸਾਰੇ ਸੋਲੋ ਪੀਸ ਦੇ ਡਿਜ਼ਾਈਨ ਨੇ, ਸਾਰੇ ਸੋਲੋ ਪੀਸ ਨੇ ਜੀ।
ਕੋਈ ਚੌਦਾਂ ਸੌ ਪੰਜਾਹ ਜੀ, ਕੋਈ ਅਠਾਰਾਂ ਸੌ ਪੰਜਾਹ, ਕੋਈ ਸੋਲਾਂ ਸੌ ਪੰਜਾਹ, ਜਿਹੜੇ ਤੁਹਾਨੂੰ ਬਾਜ਼ਾਰ 'ਚ ਪੱਚੀ ਪੱਚੀ ਸੌ ਦੇ ਮਿਲਣਗੇ ਜਾ ਕੇ।
ਕੋਈ ਸੋਲਾਂ ਸੌ ਪੰਜਾਹ ਜੀ, ਤਿੰਨ ਤਿੰਨ ਹਜ਼ਾਰ ਦੇ ਸੂਟ ਜੀ, ਪੈਂਤੀ ਪੈਂਤੀ ਸੌ ਦੇ। ਪਿਓਰ ਪਸ਼ਮੀਨੇ ਦੀ ਆਈਟਮ ਆ ਰਹੀ ਨੇ ਜੀ ਇਹ,
ਉਹ ਦੋ ਜੀ ਆਰ ਕਰ ਦੋ ਜੀ, ਦੋ ਜੀ ਆਰ ਕਰ ਦੋ।
ਪਸ਼ਮੀਨੇ ਦੇ ਨਾਲ ਬਾਟਮ ਹੈ ਜੀ, ਆਹ ਇਹਦਾ ਸ਼ਾਲ ਹੈ ਜੀ।
ਇਹ ਕੀ ਰੇਟ 'ਚ ਆ ਬਾਈ?
ਇਹ ਆਈਟਮ ਆਪਾਂ ਨੂੰ ਪਊਗੀ ਜੀ ਚਾਰ ਸੌ ਨੱਬੇ ਰੁਪਏ ਦਾ ਸੂਟ ਜੀ।
ਠੀਕ ਆ ਜੀ, ਚਾਰ ਸੌ ਨੱਬੇ 'ਚ ਪੈਣਾ ਜੀ ਇਹ।
ਡਿਜ਼ਾਈਨਿੰਗ ਕਲਰ ਚਾਰਟ ਬਹੁਤ ਨੇ ਜੀ।
ਪਸ਼ਮੀਨਾ ਸੂਟ ਆ ਗਿਆ ਜੀ ਇਹ।
ਹਾਂਜੀ,
ਬਾਈਆਂ ਕੋਲੇ ਸਟਾਕ ਬਹੁਤ ਆ ਜੀ। ਦੋ ਇੱਕ ਸੌ ਨੱਬੇ ਤੋਂ ਸ਼ੁਰੂ ਹੋ ਕੇ ਉੱਪਰ ਦਾ ਜਿੰਨੇ ਮਰਜ਼ੀ ਤੱਕ ਲੈ ਲਓ। ਬਹੁਤ ਸੋਹਣਾ ਕੱਪੜਾ ਸਾਰਾ ਦੇਖ ਲਿਆ, ਪਿੱਛੇ ਇਧਰ ਗਰਾ ਲੱਗਿਆ ਪਿਆ, ਪਰਾਂ ਗਰਾ ਲੱਗਿਆ ਪਿਆ।
ਜਰੀ ਵਰਕ ਦੀਆਂ ਆਈਟਮਾਂ ਨੇ ਜੀ, ਪਿਓਰ ਪਸ਼ਮੀਨੇ ਦੇ ਵਿੱਚ, ਪਸ਼ਮੀਨੇ ਦੇ ਨਾਲ ਇਹਦੀ ਬਾਟਮ ਹੈ ਜੀ, ਆਹ ਸ਼ਾਲ ਜੀ। ਰੇਂਜ ਇਹਦੀ ਵੀ ਚਾਰ ਸੌ ਨੱਬੇ ਰੁਪਏ ਜੀ। ਅੱਠ ਸਾਢੇ ਅੱਠ ਸੌ ਰੁਪਏ ਤੋਂ ਘੱਟ ਕਿਤੋਂ ਪੀਸ ਨਹੀਂ ਮਿਲਦਾ ਹੈਗਾ ਜੀ ਇਹ।
ਨਹੀਂ ਮਿਲਦਾ ਜੀ, ਸਹੀ ਗੱਲ ਆ ਜੀ, ਸਹੀ ਗੱਲ ਆ, ਕੋਈ ਝੂਠ ਨਹੀਂ ਹੈਗਾ ਇਹ 'ਚ ਜੀ।
ਹਾਂਜੀ, ਚਾਰ ਸੌ ਨੱਬੇ ਨੱਬੇ ਰੁਪਏ। ਡਿਜੀਟਲ ਪ੍ਰਿੰਟ ਜੀ ਪਸ਼ਮੀਨੇ ਤੇ, ਪੂਰੀ ਪੰਜ ਮੀਟਰ ਕੱਟ ਜੀ,
ਬਾਕੀ ਉਹ ਦੇਖ ਲੈਂਦੇ ਆਪਾਂ ਵੀ ਉਹ ਫਿਰ ਜਾਂ ਤੁਸੀਂ ਉਹਦੇ ਕੱਟ ਦੋ ਬਿੱਲ।
ਪਸ਼ਮੀਨੇ ਦੇ ਨਾਲ ਸ਼ਾਲ ਹੈ ਜੀ। ਰੇਂਜ ਇਹਦੀ ਹੈਗੀ ਹੈ ਜੀ ਪੰਜ ਸੌ ਨੱਬੇ ਰੁਪਏ ਜੀ।
ਆਮ ਤੁਹਾਨੂੰ ਬਾਜ਼ਾਰ 'ਚ ਮਿਲੂ ਜੀ ਘੱਟੋ ਘੱਟ ਇਹ ਹਜ਼ਾਰ ਰੁਪਏ ਦਾ ਸੂਟ, ਬਾਈ ਦੇ ਰਹੇ ਨੇ ਪੰਜ ਸੌ ਨੱਬੇ 'ਚ ਜੀ ਇਹ। ਇਹ ਆ ਗਿਆ ਜੀ ਸਰਦੀਆਂ ਵਾਲਾ ਕੱਪੜਾ।
ਦਸ ਹੀ ਪਾ ਦੇਣਾ।
ਆਉਣਾ ਕਿੱਥੇ ਤੁਸੀਂ ਨੇ? ਪਿੰਡ ਛਾਜਲੀ, ਜ਼ਿਲ੍ਹਾ ਸੰਗਰੂਰ। ਬਾਈ ਦਾ ਨੰਬਰ ਡਿਸਪਲੇ ਚੱਲਦਾ।
ਏ ਕੇ ਟੈਕਸ ਦੀਆਂ ਸਿਮਰ ਦੀਆਂ ਆਈਟਮਾਂ ਨੇ ਜੀ ਇਹ, ਪਸ਼ਮੀਨਾ ਸਿਮਰ। ਰੇਂਜ ਹੈਗੀ ਇਹਦੀ ਜੀ ਛੇ ਸੌ ਅੱਸੀ ਰੁਪਏ ਦਾ ਸੂਟ ਹੈ ਜੀ।
ਛੇ ਸੌ ਅੱਸੀ ਜੀ।
ਹਾਂਜੀ।
ਬਾਜ਼ਾਰ 'ਚ ਤਾਂ ਬਾਈ ਬਾਰਾਂ ਤੇਰਾਂ ਸੌ ਦਾ ਮਿਲੂ ਇਹ।
ਹਾਂਜੀ, ਨੌ ਸੌ ਹਜ਼ਾਰ ਰੁਪਏ ਤੋਂ ਘੱਟ ਪੀਸ ਨਹੀਂ ਮਿਲਦਾ ਹੈਗਾ ਜੀ ਇਹ।
ਲਓ ਜੀ, ਕੱਪੜਾ ਤੁਸੀਂ ਦੇਖ ਲਿਆ, ਦੋ ਸੌ ਤੋਂ ਲੈ ਕੇ ਉੱਪਰ ਤੱਕ ਜਾਂਦਾ ਕੱਪੜਾ। ਸਾਰਾ ਸਟਾਕ ਤੁਹਾਨੂੰ ਦਿਖਾਤਾ, ਬਹੁਤ ਸੋਹਣਾ ਬਾਈਆਂ ਕੋਲੇ ਕੱਪੜਾ। ਪਿੰਡ ਹੈਗਾ ਜੀ ਛਾਜਲੀ, ਲਹਿਰੇ ਤੇ ਸੁਨਾਮ ਦੇ ਵਿਚਾਲੇ ਆ ਬਾਈਆਂ ਦੀ ਦੁਕਾਨ ਛਾਜਲੀ ਪਿੰਡ ਦੇ ਵਿੱਚ, ਤੇ ਮੇਲੇ ਵਾਲੇ ਬਾਜ਼ਾਰ ਕੋਲੇ ਬਾਈ ਦੀ ਸ਼ਾਪ ਆ ਇਹ। ਤੇ ਬਾਕੀ ਆਪਾਂ ਨੇ ਸਕਰੀਨ ਦੇ ਉੱਪਰ ਬਾਈ ਦੀ ਇੰਸਟਾਗ੍ਰਾਮ ਆਈਡੀ ਮੈਂਸ਼ਨ ਕਰੀ ਹੋਈ ਆ, ਉਹਦੇ ਤੇ ਜਾ ਕੇ ਤੁਸੀਂ ਜਦੋਂ ਬਾਈ ਕੋਈ ਵੀ ਨਵਾਂ ਕੱਪੜਾ ਲੈ ਕੇ ਆਉਂਦਾ, ਉਹਦੇ ਸਾਰੇ ਡਿਜ਼ਾਈਨ ਪਾਏ ਹੁੰਦੇ ਨੇ, ਉਹ ਚੈੱਕ ਕਰ ਸਕਦੇ ਹੋ। ਤੇ ਤੁਸੀਂ ਸਟਾਕ ਸਾਰਾ ਦੇਖ ਰਹੇ ਹੋ, ਮੈਂ ਬਾਰ-ਬਾਰ ਤੁਹਾਨੂੰ ਕਹਿ ਰਿਹਾ ਵੀ ਸਟਾਕ ਸੋਹਣਾ ਬਾਈ ਕੋਲੇ। ਜਿਹੜਾ ਕੱਪੜਾ ਬਾਜ਼ਾਰ ਦੇ ਵਿੱਚ ਦੋ ਹਜ਼ਾਰ, ਬਾਈ ਸੌ, ਪੱਚੀ ਸੌ ਤੱਕ ਮਿਲੂਗਾ, ਬਾਈ ਕੋਲੇ ਅੱਧ ਰੇਟ ਤੇ ਮਿਲਦਾ ਉਰੇ। ਆਹ ਦੇਖ ਲਓ, ਗਰੇ ਲੱਗੇ ਪਏ ਨੇ, ਇੱਧਰ ਵੀ ਦੇਖ ਲਓ, ਇੱਧਰ ਵੀ ਦੇਖ ਲਓ, ਉਹ ਸਾਹਮਣੇ ਪਿਆ, ਤੇ ਬਾਕੀ ਪਿੱਛੇ ਪੱਗਾਂ ਪੁੱਗਾਂ ਪਈਆਂ ਨੇ, ਜੈਂਟਸ ਕੱਪੜਾ ਪਿਆ। ਮੈਨੂੰ ਬਾਈ ਦਾ ਕੰਮ ਫਿੱਟ ਲੱਗਿਆ, ਬਹੁਤ ਸੋਹਣਾ ਕੱਪੜਾ। ਇਹ ਇਹ ਨਾ ਸਮਝੋ ਵੀ ਮੈਂ ਉਹੀ ਕਹਿ ਰਿਹਾ, ਜੇ ਬਾਈ ਦਾ ਕੱਪੜਾ ਫਿੱਟ ਲੱਗਿਆ ਤਾਂ ਹੀ ਆਪਾਂ ਕਹਿ ਰਹੇ ਹਾਂ, ਕਿਉਂਕਿ ਅਸੀਂ ਬਈ ਆਮ ਪ੍ਰਮੋਸ਼ਨ ਕਰਦੇ ਨਹੀਂ ਹੁੰਦੇ, ਪਰ ਬਾਈ ਦਾ ਕੱਪੜਾ ਮੈਨੂੰ ਫਿੱਟ ਲੱਗਿਆ ਤਾਂ ਮੈਂ ਇੰਨੀ ਗੱਲ ਕਹਿ ਰਿਹਾ। ਚਲੋ ਠੀਕ ਆ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਕੱਪੜਾ ਬਾਈ ਸੋਹਣਾ ਲੱਗਿਆ ਤਾਂ ਹੀ ਇੰਨੀ ਗੱਲ ਕਹਿ ਰਿਹਾ, ਨਹੀਂ ਆਪਾਂ ਨੇ ਇਹੋ ਨਹੀਂ ਕਰਦੇ ਸੀ। ਚਲੋ ਠੀਕ ਆ ਜੀ, ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।